ਜੀ।
ਸਤਿ ਸ਼੍ਰੀ ਅਕਾਲ ਜੀ।
ਦੀਦੀ ਕਿੱਥੇ ਗਿਆ?
ਦੀਦੀ ਨਾ ਥੋੜਾ ਰੈਸਟ ਕਰਨ ਦੇ, ਆਜੋ।
ਹਾਂਜੀ।
ਕੀ ਗੱਲ ਸੁਣਾ ਆਂਟੀ, ਲਿਖੋ ਮਾਪ।
ਰੁਕੋ ਭਾਜੀ, ਗੱਲ ਸੁਣੋ।
ਵੀਹ ਬਾਂਹ ਠੀਕ ਹੈ? ਨਹੀਂ ਬਾ ਠੀਕ ਹੈ ਨਾ? ਨਹੀਂ।
ਓਹੋ, ਕਿਤੇ ਪੱਲੇ ਪੈ ਗਈ। ਢਿੱਲ ਜਿਹਾ ਕੇ ਜਲਾ ਦਿਆ, ਗੱਲ ਵੀ ਨਹੀਂ ਸੁਣਦਾ।
ਉਹ ਸੁਣ ਲੈਣੇ ਗੱਲ ਤੁਹਾਡੀ, ਕੀ ਹੋ ਗਿਆ? ਤੀਰਾ ਚੌਦਾਂ।
ਭਾਜੀ, ਉਹ ਉਹ
ਉਹ ਉਹ ਤੁਸੀਂ ਮਾਪ ਲੈਣ ਦਿਓ, ਮਾਪ ਤਾਂ ਵਧੀਆ ਲਵਾਂਗੇ ਤੇ ਫਿਰ ਹੀ ਤੁਹਾਡਾ ਸੂਟ ਵਧੀਆ ਸੀਤਾ ਜਾਏਗਾ। ਹੋਰ ਇੱਕ ਤਾਂ ਇੰਚੀ ਟੇਪ ਵੀ ਨਹੀਂ ਹੱਥ ਚ ਆਉਂਦਾ। ਸੂਟ ਫੜਾ ਦਿਓ।
ਭਾਜੀ, ਗੱਲ ਤਾਂ ਤੁਸੀਂ ਮੇਰੀ ਸੁਣਦੇ ਨਹੀਂ ਜੇ। ਸੂਟ ਸੂਟ ਕਰੀ ਜਾਂਦੇ, ਨਾਪ ਲਈ ਜਾਂਦੇ ਜੇ।
ਕੀ? ਹਾਂਜੀ।
ਮੈਂ ਸੂਟ ਥੋੜੀ ਦੇਣ ਆਈ, ਮੈਂ ਸੂਟ ਲੈਣ ਆਈ ਹਾਂ।
ਲੈਣਾ ਹੈ ਤੇ ਇੰਨੇ ਤਾਂ ਮੈਂ ਮਾਪ ਲੈਣਾ, ਤੁਸੀਂ ਦੱਸਦਾ ਹੀ ਨਹੀਂ।
ਹਾਂ, ਗੱਲ ਤਾਂ ਤੁਸੀਂ ਸੁਣਦੇ, ਤੁਸੀਂ ਤਾਂ ਮੈਨੂੰ ਹੀ ਸ਼ਦਾਈ ਕਰਤਾ। ਮੈਂ ਦੱਸਾਂਗੀ।
ਉਹ ਕੀ ਹੋ ਗਿਆ ਏ?
ਲੋ ਮੈਡਮ ਵੀ ਆ।
ਦਵਾ ਦਵ ਇੰਚੀ ਟੇਪ ਫੜਿਆ, ਆ ਮੋਰੀ, ਬਾਂਹ, ਲੰਬਾਈ, ਆਹ ਕੀ ਗੱਲ ਹੈ?
ਬੰਦਾ ਕਮ ਸੇ ਕਮ ਕੋਈ ਆਇਆ, ਉਹਨੂੰ ਪੁੱਛੋ ਤਾਂ ਸਹੀ।
ਉਹਨੇ ਆਨਾਂ ਨੇ ਕਿਹਾ ਕਿ ਸੂਟ, ਮੈਂ ਕਿਹਾ ਮਾਪ, ਮੈਂ ਕਿਹਾ ਸੂਟ ਸੀਨਾ ਜਿਹੜਾ ਉਹ ਸਿੰਦੇ ਪਏ ਆ।
ਤੇ ਉਹਨਾਂ ਨੂੰ ਮੌਕਾ ਦਿੱਤਾ ਬੋਲਣ ਦਾ? ਉਹ ਬਣਾ ਸਿੰਦੇ ਵੀ ਕਿੰਨੀ ਦੇਰ ਚ?
ਕਿੰਨੀ ਦੇਰ ਚ? ਸ਼ਾਮ ਤੱਕ ਮਿਲ ਜੇਗੀ, ਸ਼ਾਮ ਤੱਕ ਮਿਲ ਜੇਗੀ।
ਕਿੰਨੀ ਦੇਰ ਚ?
ਅੱਜ ਤੱਕ ਹੈ
ਜਦ ਮੈਂ ਤੁਹਾਨੂੰ ਕਿਹਾ ਸੀ ਕਿ ਉਹਨਾਂ ਦਾ ਪਹਿਲੇ ਕੰਮ ਕਰ ਦਵੋ।
ਤੇ ਵਿਹਲੇ ਕਰਦੇ ਪਏ ਆ, ਹੋਰ ਸ਼ਾਮ ਤੱਕ ਲੈ ਲਓ।
ਕੱਲ ਦੀ ਇੱਕ ਸ਼ਰਟ ਫੜ ਕੇ ਬੈਠੇ, ਤੁਹਾਨੂੰ ਨਹੀਂ ਪਤਾ ਕਦੀ ਤੁਸੀਂ?
ਭਾਜੀ, ਮੈਂ ਪਾਰਟੀ ਤੇ ਜਾਣਾ, ਮੈਂ ਲਿਫਾਫਾ ਨਹੀਂ ਪਾ ਕੇ ਜਾਵਾਂਗੀ, ਤਾਂ ਹੀ ਟਾਈਮ ਦਿੱਤਾ ਸੀ ਤੁਹਾਨੂੰ।
ਆ ਤੇ ਸਵੇਰੇ ਜਾਣਾ ਪਾਰਟੀ ਤੇ, ਅੱਜ ਸ਼ਾਮੀ ਸੂਟ ਲੈ ਲਿਓ।
ਤੇ ਹੁਣ ਮੈਂ ਬੋਰੀਆਂ ਪਾ ਕੇ ਜਾਵਾਂ?
ਹੁਣ ਪਾਰਟੀ ਤੇ ਜਾਣਾ ਜੀ?
ਸ਼ਾਮੀ ਕਹਿੰਦਾ ਜਾਣਾ ਹੈ ਤੇ ਕਿੱਥੋਂ, ਜੇ ਤੁਸੀਂ ਨਾ ਸੀ ਕੇ ਦਿੱਤਾ ਫਿਰ ਉਹਨਾਂ ਨਾਲ।
ਤੇ ਅੱਜ ਦਾ ਤਾਂ ਟਾਈਮ ਦਿੱਤਾ ਸੀ।
ਕਿੰਨਾ ਟਾਈਮ ਹੋਇਆ ਫॉर that?
ਨਹੀਂ, ਚੁੱਪ ਕਰ। ਦਿਲ ਟੁੱਟਾ ਇਹਦੀ ਘਰ ਦੀ ਨਾ ਇਹਨੂੰ ਰੋਜ਼ ਛਿੱਤਰ ਮਾਰਦੀ ਫੜ ਫੜ ਕੇ, ਪਿਓ ਪਿਓ ਕੇ ਪਿਓ ਪਿਓ ਕੇ।
ਹਾਂ।
ਮੈਨੂੰ ਪਤਾ ਲੱਗਿਆ ਸੀ ਮਹੱਲੇ ਵਿੱਚ, ਸੌਰੀ, ਗੁੱਸਾ ਨਾ ਕਰਨਾ, ਉਹ ਮਹੱਲੇ ਵਾਲਿਆਂ ਨੇ ਛੱਡ ਦੇਣੀ ਹੈ।
ਛੱਡ ਦੇਣੀ ਹੈ ਮੈਂ। ਹੋਰ ਵੇਖਦਾ ਪਿਆ,
ਕਿਉਂ, ਨਵੀਂ ਲੱਭ ਲਈ ਟੇਲਰ ਜੀ? ਹਾਏ ਇਹ-
ਵੇਖਦਾ ਪਿਆ।
ਤੁਹਾਡੇ ਜਿਹੜੀ ਜਨਾਨੀ ਹੁੰਦੀ ਨਾ, ਇੰਚੀ ਟੇਪ ਫੜ ਕੇ, ਮੈਡਮ ਜੀ, ਮੈਡਮ ਜੀ।
ਹਾਂ ਹਾਂ, ਬੜਾ ਚਲਾਕ ਹੈਗਾ ਹੈ, ਬਚ ਕੇ ਰਿਹਾ ਕਰੋ।
ਨਹੀਂ, ਮੈਂ ਸੁਣਿਆ ਤੁਹਾਡਾ ਘਰ ਵਾਲਾ ਵੀ ਬਾਹਰ ਚਲ ਗਿਆ।
ਤੇ ਤੇਰਾ ਕੀ ਮਤਲਬ ਹੈ ਮੇਰਾ ਘਰ ਵਾਲਾ ਕਹਿੰਦਾ?
ਕੈਨੇਡਾ, ਕੈਨੇਡਾ ਚਲ ਗਿਆ। ਉਹ ਜਿਹੜੇ ਕੈਨੇਡਾ ਜਾਂਦੇ ਵਾਪਸ ਨਹੀਂ ਆਉਂਦੇ।
ਹਾਂ।
ਹੁਣ ਤੁਹਾਡਾ ਕੀ ਖਿਆਲ ਹੋ, ਤੁਹਾਡੇ ਨਾਲ ਗਿੱਟ ਮਿੱਟ ਕਰ ਲੈਣਾ?
ਚੁੱਪ ਕਰੋ ਮੈਡਮ।
ਤਾਂ ਇਹ ਕਰਕੇ ਸੁਣਦੇ ਆ।
ਅਮ ਕਿਹਦੀ ਗੱਲ ਕਰਦੇ ਪਏ? ਕਮੀਨਾ ਕਮੀਨਾ, ਮੈਂ ਨਹੀਂ ਕੰਮ ਕਰਦਾ।
ਉਹ ਸਾਡਾ ਗੁਆਂਢੀ ਆ ਕੋਈ।
ਮੈਂ ਚੱਲਿਆ,
ਉਹਦੀ ਸ਼ਰਟ ਤੇ ਸੀ ਆ ਉਹ ਟੇਲਰ ਸਾਹਿਬ, ਉਹ ਉਹ ਟੇਲ ਉਹ ਉਹ ਮੈਡਮ, ਤੁਸੀਂ ਨਾ ਹੱਥ ਲਾਓ, ਤੁਹਾਡੇ ਘਰ ਦੇ ਵੇਖ ਲੈਣਗੇ।
ਮੈਂ ਚੱਲਿਆ ਬੁਆ ਬੁਆ।
ਉਹ ਸਮਝਿਆ ਕਰ ਤੂੰ।
ਨਹੀਂ ਤੇ ਵਿਚਾਰੇ ਨੇ ਤੋੜ ਹੀ ਦੇਣਾ ਸੀ।
ਹਾਏ ਰੱਬਾ, ਮੈਂ ਨਹੀਂ ਕਦੋਂ ਕਹਿਣਾ ਕਿ ਮੈਂ ਚੱਲਿਆ। ਅੱਜ ਜਦੋਂ ਮੈਂ ਕਹਿਣਾ ਚੱਲਿਆ, ਮੈਡਮ ਮੈਂ ਮੈਨੂੰ ਫੜ ਕੇ, ਹਾਏ ਰੱਬਾ, ਮੇਰਾ ਤਰਾਈ ਕਰ ਛੱਡਿਆ।
ਮੈਂ ਕਹਿੰਦੀ ਵੀ ਉਹਨਾਂ ਦੀ ਸ਼ਰਟ ਸੀ ਦੋਗੇ ਨਾ? ਹੁਣ ਸੀ ਦੋਗੇ? ਤੁਹਾਡੇ ਅੱਗੇ ਰਿਕੁਐਸਟ ਹੈਗੀ, ਦੋ ਵਜੇ ਤੱਕ ਦੇ ਦਿਓ।
ਤੁਸੀਂ ਮੇਰਾ ਅੱਧਾ ਘੰਟਾ ਇੱਥੇ ਬਰਬਾਦ ਕਰਤਾ ਵਾ।
ਆਹੋ, ਚਲੋ ਠੀਕ ਹੈ ਮੈਡਮ ਜੀ, ਦੇ ਦਾਂਗੇ।
ਸਾਤ
ਕਿੰਨੇ ਵਜੇ ਆਵਾਂ ਹੁਣ?
ਉਹੀ ਦੋ ਵਜੇ ਟ੍ਰੇਨ ਹੈਗੀ ਨਾ ਤੁਹਾਡੀ?
ਇੱਕ ਵਜੇ ਆ ਜਾਓ, ਇੱਕ
ਬਾਰਾਂ ਵਜੇ।
ਉਹ ਮੈਂ ਕਿਹਾ ਤੇ ਹੁਣ ਇੰਨਾ ਟਾਈਮ ਆਪਾਂ ਤੁਹਾਡਾ ਗੱਲਾਂ 'ਚ ਪਾਸ ਕਰਾਇਆ ਵਾ ਨਾ, ਤੇ ਹੁਣ ਤੁਸੀਂ ਤੇ ਟ੍ਰੇਨ
ਵਜੇ। ਉਹ ਟ੍ਰੇਨ ਨੂੰ ਕਹਿ ਲੱਗਿਆ ਉਹ ਲੇਟ, ਮੈਂ ਮੇਰਾ ਵਾਗਾ ਹੋਇਆ।
ਉਹ ਡਰਾਈਵਰ ਜਿਹੜਾ ਹੈ ਨਾ ਟ੍ਰੇਨ ਦਾ, ਉਹ ਮੇਰਾ ਜਾਣ ਪਛਾਣ
ਉਹ ਜੇ
ਹਾਂ ਹਾਂ, ਤੁਸੀਂ ਤੇ ਮਿਨਿਸਟਰ ਲੱਗੇ ਜੇ ਨਾ, ਸਾਰੇ ਤੁਹਾਡੇ ਵਾਕਫ ਆ।
ਵਾਲਾ ਹੈ। ਮੈਂ ਤੁਹਾਨੂੰ ਕਹਿਣਾ ਮੇਰਾ ਫਰੈਂਡ ਹੈਗਾ ਉਹ।
ਸੂਟ ਸੀਨੇ ਨਹੀਂ ਆਉਂਦੇ, ਪਤਾ ਨਹੀਂ ਕੀ ਚੰਦ ਚੜਾਏ ਹੋਣੇ। ਜੇ ਮੇਰਾ ਹਾਂ ਜੇ ਮੇਰਾ ਸੂਟ ਜੇ ਮੇਰਾ ਸੂਟ ਸੀਤਾ ਹੈ ਨਾ ਤੰਬੂ ਵਰਗੂ, ਤੁਹਾਨੂੰ ਪਵਾ ਕੇ ਜਾਊਂਗੀ।
ਹਾਂ, ਉਹ ਪੱਟੀ ਦੀ ਟ੍ਰੇਨ ਹੈ ਨਾ, ਪੱਟੀ ਦੀ ਲੋਕਲ ਟ੍ਰੇਨ ਹੈ। ਕੀ ਹੋ ਗਿਆ? ਹੁਣੇ ਗੱਲ ਕਰੋ, ਹੁਣੇ ਫੋਨ ਕਰਦਾ। ਲੈ ਫੜੋ ਫੋਨ, ਫੜਾਓ ਮੇਰਾ ਆ ਫੋਨ ਫੜੋ। ਤੁਸੀਂ ਸਬਰ ਕਰੋ, ਇੱਕ ਮਿੰਟ।
ਵੇਖ ਲੈਂਦੇ ਆ ਕਿਹੜਾ ਇਹਦਾ ਵਾਕਫ ਹੈਗਾ।
ਹੈਲੋ।
ਵਾਹ ਬਈ, ਚੱਲਦੀ ਲੱਗਦੀ ਵੇਖ।
ਜਲਦੀ ਵਧੀਆ ਟ੍ਰੇਨ ਰੁਕ ਜੂਗੀ ਤਾਂ।
ਹੈਲੋ, ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ। ਉਹ ਪੱਟੀ ਦੇ ਡਰਾਈਵਰ ਬੋਲਣ ਦੇ ਨਾ ਟ੍ਰੇਨ ਦੇ? ਹਾਂਜੀ ਹਾਂਜੀ। ਕਿੰਨੇ ਵਜੇ ਟ੍ਰੇਨ ਹੈ?
ਸੱਚੀ ਲਾ ਲਏਗਾ ਹੁਣ।
ਬਾਰਾਂ ਵਜੇ। ਭਾਜੀ, ਰਿਕਵੈਸਟ ਹੈਗੀ ਇੱਕ। ਉਹ ਤੁਸੀਂ ਥੋੜੇ ਢਿੱਲੇ ਮੱਠੇ ਹੈਗੇ, ਹੋਰ ਤੇ ਟੇਲਰ ਹੋਰ ਤੇ ਨਹੀਂ ਹੈਗਾ ਕੋਈ?
ਉਹਨਾਂ ਨੂੰ ਕਹੋ, ਉਹਨਾਂ ਨੂੰ ਕਹੋ, ਉਹਨਾਂ ਨੂੰ ਕਹੋ ਪੰਜ ਵਜੇ ਤੋਰਿਓ, ਪੰਜ ਪੰਜ ਵਜੇ ਕਹਿ ਦੋ।
ਤੁਸੀਂ ਢਿੱਲੇ ਮੱਠੇ ਹੋ ਥੋੜੇ। ਔਰ ਤੁਸੀਂ ਇੱਕ ਵਜੇ ਤੋਰਿਓ ਜੇ ਗੱਡੀ।
ਪੰਜ ਵਜੇ ਕਹਿੰਦੀ
ਮੈਂ ਤੁਹਾਨੂੰ ਸੂਟ ਦੇ ਦੇਣਾ ਵੇਲੇ ਪੰਜ ਵਜੇ ਤੋਰਿਓ, ਪੰਜ ਘੰਟੇ ਥੋੜੀ। ਚਲੋ ਦੋ ਵਜੇ ਤੋਰ ਦਿਓ ਜੀ। ਹੋਰ ਦੱਸੋ? ਦੋ ਵਜੇ
ਤੈਨੂੰ ਤਾਂ
ਠੀਕ ਹੈ, ਦੋ ਵਜੇ ਪੱਟੀ ਟ੍ਰੇਨ। ਡਨ ਹੋ ਗਿਆ। ਨਹੀਂ ਭਾਜੀ, ਕੋਈ ਪਰਸਨਲ ਮੈਟਰ ਹੈਗਾ, ਮੈਂ ਦੱਸਾਂਗਾ ਤੁਹਾਨੂੰ ਬਾਅਦ ਚੋਂ, ਠੀਕ ਹੈ? ਯਾਦ ਹੈ ਤੁਹਾਨੂੰ ਮੈਂ ਕੰਮ ਆਇਆ ਸੀ ਤੁਹਾਡੇ ਤੇ ਅੱਜ ਤੁਸੀਂ ਤੁਹਾਡਾ ਮੌਕਾ ਹੈਗਾ ਕੰਮ ਆਉਣ ਦਾ। ਆ ਜਾਓਗੇ ਕਿ ਨਹੀਂ?
ਟ੍ਰੇਨ ਰੁਕ ਜੂਗੀ।
ਉਹ ਦੋ ਘੰਟੇ ਸਵਾਰੀਆਂ ਖਲੋਤੀਆਂ ਰਹਿਣਗੀਆਂ, ਜਿਹੜੇ ਨਵੇਂ ਖਲੋਣਾ ਉਹਨਾਂ ਨੇ। ਜਦੋਂ ਧੁੰਦਾਂ ਪੈਂਦੀਆਂ, ਸਰਦੀ ਪੈਂਦੀ ਏ, ਉਦੋਂ ਵੀ ਤਾਂ ਸਵਾਰੀਆਂ ਖਲੋਤੀਆਂ ਰਹਿੰਦੀਆਂ।
ਇਹ ਇਹਨੂੰ ਮੁੱਕਾ ਚਾਹੀਦਾ, ਕੰਮ ਨਹੀਂ ਕਰਦੀ।
ਕੀ ਕਰੇ ਵਿਚਾਰੀ?
ਕੋਈ ਗੱਲ ਨਹੀਂ, ਦੋ ਘੰਟੇ ਉਹ ਨਹੀਂ ਨਹੀਂ ਖਲੋਣਾ ਹੋਣਗੇ ਤੇ ਬਹਿ ਜਾਣਗੀਆਂ, ਸੀਟਾਂ ਨਹੀਂ ਗਈਆਂ, ਉਹ ਭੁੰਜੇ ਪੈ ਜਾਣਗੀਆਂ। ਯਾਰ ਤੁਸੀਂ ਦੱਸੋ, ਤੁਸੀਂ ਕਾਹਦੀ ਟੈਨਸ਼ਨ ਲੈਣੀ ਹੈ? ਤੁਸੀਂ ਢਿੱਲੇ ਮੱਠੇ ਹੋ ਥੋੜੇ।
ਪੁੰਜੇ ਬਹਿਣਾ ਮੈਂ ਨਾ ਇਹ ਪੁੰਜੇ ਬਹਿ ਜਾਓਗੇ
ਓਕੇ ਜੀ, ਓਕੇ।
ਹਾਏ, ਦੋ ਹਜ਼ਾਰ ਦਾ ਸੂਟ ਪਾ ਕੇ।
ਪੁੰਜੇ ਫਿਰ ਕੀ ਦਰੀ ਘਰੋਂ ਲੈ ਆਣਾ।
ਐ ਲੈਣੇ ਨਹੀਂ ਮੁੰਜੇ ਬਹਿਣਾ ਤੇ ਟ੍ਰੇਨ ਦੀ ਥੋੜੀ ਗੱਲ ਹੁੰਦੀ ਹੈ। ਤੂੰ ਛੱਡੋ ਦੀ, ਮੈਂ ਕਰ ਲਈ ਗੱਲ।
ਅੱਛਾ, ਕਿੰਨੇ ਪੁੰਜੇ?
ਤੁਸੀਂ ਨਹੀਂ ਮੁੰਜੇ, ਤੁਹਾਨੂੰ ਤੁਹਾਨੂੰ ਫਸਟ ਮੈਂ ਵੀ ਫੋਨ ਕਰ ਦਾਂਗਾ, ਫਸਟ ਕਲਾਸ ਸੀਟ ਮਿਲੇਗੀ ਤੁਹਾਡੀ।
ਦੀਦੀ, ਇੱਕ ਗੱਲ ਹੈਗੀ ਜੇ, ਕੱਲ ਨੂੰ ਕਿਤੇ ਮੈਂ ਬਾਹਰ ਜਾਣਾ ਹੋ ਤੇ ਮੇਰੇ ਜਹਾਜ਼ ਵੀ ਰਖਵਾ ਸਕਦੀ ਆ।
ਹਾਂ, ਜਹਾਜ਼ ਵੀ ਰੁਕ ਜਾਏਗਾ ਤੁਹਾਡਾ। ਵੇਖ ਲਓ ਸਾਡਾ ਟੇਲਰ ਕਿੰਨਾ ਮਜ਼ਾਕੀ।
ਹੋਰ ਕੀ, ਜਹਾਜ਼ ਵਾਲੇ ਨਾਲ ਵਕਤ ਦੀ ਕਰ ਲਾਂਗੇ।
ਆਹ ਵੇਖ, ਮੇਰੇ ਬੱਚੇ ਕਿੰਨੇ ਕਾਹਲੇ ਪੈਂਦੇ ਜੇ।
ਚਲੋ ਮੈਡਮ ਜੀ, ਬਾਕੀ ਸਾਰੀਆਂ ਗੱਲਾਂ ਖਤਮ।
ਚਲੋ ਤੁਸੀਂ ਆ ਗਏ ਨਾ,
ਉੱਥੇ ਚੱਲਦੇ ਆ ਆਪਾਂ
ਤੁਸੀਂ ਤੁਸੀਂ ਨਾ
ਮੇਰੀ ਗੱਲ ਸੁਣੋ, ਤੁਸੀਂ
ਅੰਕਲ। ਹਾਂਜੀ।
ਕਿੰਨੇ ਵਜੇ ਹੁਣ ਲਾਸਟ ਆਈ ਹੈ, ਐਵੇਂ ਟਾਈਮ ਨਾ ਖਰਾਬ ਕਰੋ, ਗੱਲਾਂ ਵਿੱਚ ਬਥੇਰਾ ਟਾਈਮ ਹੈ ਐਂਟਰਟੇਨ।
ਇੱਕ ਵਜੇ ਸੂਟ ਲੈ ਜਾਓ, ਇੱਕ ਵਜੇ ਸੂਟ ਆਪਣਾ ਲੈ ਜਾਓ।
ਉਹ ਅੰਕਲ ਨੇ ਟ੍ਰੇਨ ਰਖਵਾਤੀ ਆ, ਠੀਕ ਆ।
ਚਲੋ ਬੇਟਾ, ਹੁਣ ਆਰਾਮ ਨਾਲ ਜਾਣਾ, ਤੁਸੀਂ ਇੱਕ ਵਜੇ ਸ਼ਾਪਿੰਗ ਕਰੋ।
ਕੱਲ ਨੂੰ ਬਾਹਰ ਜਾਣਾ ਹੋਊਗਾ ਨਾ, ਕੱਲ ਨੂੰ ਬਾਹਰ ਜਾਣਾ ਹੋਊ ਨਾ, ਅੰਕਲ ਨੇ ਜਹਾਜ਼ ਵੀ ਰਖਵਾ ਦੇਣਾ ਵਾ, ਠੀਕ ਆ।
ਚਲੋ ਜਾਓ ਜਾਓ ਜਾਓ। ਹਾਂ
ਹੁਣ ਆਪਾਂ ਪੰਜ ਵਜੇ ਚੱਲਾਂਗੇ।
ਚਲੋ ਠੀਕ ਹੈ।
ਚੰਗਾ ਦੀਦੀ, ਹੁਣ ਮੈਂ ਬਾਰਾਂ ਵਜੇ ਆ ਜਾਣਾ ਜੇ।
ਠੀਕ, ਬਾਰਾਂ ਵਜੇ ਕਿੱਥੋਂ ਮੈਡਮ, ਇੱਕ ਵਜੇ। ਤੁਸੀਂ ਤੇ ਆਪ ਹੀ ਭੁੱਲ ਜਾਂਦੇ ਹੋ।
ਹਾਂ, ਇੱਕ ਵਜੇ ਠੀਕ।
ਸ਼ੁਕਰ ਹੈ ਕਿਤੇ ਬਲਾ ਟਲੀ। ਪਤਾ ਕਿੰਨੇ ਗੁੱਸੇ 'ਚ ਆਈ ਸੀ। ਤੁਸੀਂ ਉਹਦਾ ਆਂਦੇ ਹੀ ਨਾਪ ਲੈਣ ਲੱਗੇ, ਤੁਹਾਨੂੰ ਅਕਲ ਉਕਲ ਹੈਗੀ ਕਿ ਨਹੀਂ ਹੈਗੀ?
ਯਾਰ ਤੁਹਾਡਾ ਕਸਟਮਰ ਮੈਂ ਠੰਡਾ ਗਿਆ ਨਾ, ਗੁੱਸੇ ਤੇ ਨਹੀਂ ਆਇਆ, ਗੁੱਸੇ ਸੀ ਨਾ, ਠੰਡਾ ਤੇ ਗਿਆ ਨਾ।
ਠੰਡਾ ਗਿਆ। ਨਹੀਂ, ਇੰਨਾ ਮਜ਼ਾਕ ਕਰਦੇ, ਇੱਥੇ ਕੰਮ ਕਰਨਾ ਹੈ ਕਿ ਆਪਾਂ ਮਜ਼ਾਕ ਕਰਨਾ ਹੈ?
ਮੈਂ ਕਿਹੜਾ ਮਜ਼ਾਕ ਕੀਤਾ? ਤੁਸੀਂ ਮਜ਼ਾਕ ਤੁਸੀਂ ਕਰਨ ਦੇ ਸੀਗੇ ਤੇ ਫਿਰ ਮੇਰੀ ਤੁਹਾਡੀ ਮਜਬੂਰੀ ਸੀ ਤੇ ਮੇਰੀ ਵੀ ਤਾਂ ਮਜਬੂਰੀ ਸੀ।
ਕੀ ਕਰਦੀ, ਮੇਰੀ ਮਜਬੂਰੀ ਸੀ ਮਜ਼ਾਕ ਕਰਨਾ? ਕਿਹੜੀ ਮਜਬੂਰੀ ਸੀ? ਤੇਰੇ ਕੋਠੇ 'ਚ ਕੱਪੜੇ ਗਿੱਲੇ ਹੁੰਦੇ ਵੇ ਸੀ ਮੀਂਹ ਮੀਂਹ ਵਿੱਚ ਜਿਹੜੇ, ਤੇਰੀ ਮਜਬੂਰੀ ਸੀ ਜਿਹੜੇ ਲੂ- ਲਿਆ ਕੇ ਆਉਣੇ ਸੀ ਤੂੰ।
ਕਿਉਂ, ਤੁਹਾਡੇ ਕੱਪੜੇ ਧੋਣ ਵਾਲੇ ਰਹਿ ਗਏ ਸੀ ਜਿਹੜੇ ਧੋਤੇ ਨਹੀਂ ਗਏ, ਮਜਬੂਰੀ ਸੀ।
ਧੋਣ ਵਾਲੇ ਰਹਿ ਗਏ ਸੀ।
ਕੀ ਮਾਤਾ, ਵੇਖਿਆ ਗਾਹਕ, ਚੰਗਾ ਭਲਾ ਗਾਹਕ ਮੇਰਾ ਖਰਾਬ ਹੋ ਜਾਣਾ ਸੀ। ਆਈ ਮੈਨੂੰ ਪਾਗਲ ਬਣ ਬੰਨਾ ਪਿਆ ਉਹਦੇ ਨਾਲ।
ਹਾਂ,
ਕਿ ਸੁਧਾਰ ਲੈ ਟੇਲਰ ਨੂੰ, ਕਿਹੋ ਜਿਹਾ ਪੱਲੇ ਪਾਤਾ ਸਾਡੇ।
ਅੱਜ ਫਿਰ ਹੁਣ ਕੀ ਕਰੀਏ ਫਿਰ ਧੀਏ? ਹੁਣ ਕੋਈ ਲੱਭਦਾ ਨਹੀਂ ਹੈਗਾ, ਕੋਈ ਲੱਭੇ ਤੇ ਫੇਰ ਹੀ ਹੈ ਨਾ।
ਜਣੀ ਖਣੀ ਦਾ ਨਾਪ ਲੈ।
ਹੈਂ, ਲੱਭਦਾ ਨਹੀਂ ਯਾਰ।
ਆਹੋ।
ਮੈਂ ਉਹ ਨਹੀਂ, ਮੈਂ ਨਹੀਂ ਚੱਲਿਆ, ਮੈਂ ਨਹੀਂ ਚੱਲਿਆ, ਮੈਂ ਨਹੀਂ ਚੱਲਿਆ ਕਿਤੇ, ਮੈਂ ਇੱਥੇ ਬਹਿ ਗਿਆ।
ਹੁਣ ਤੂੰ ਭੱਜਿਆ ਨਾ, ਐਵੇਂ ਸੋਟੀ ਫੜ ਲੈਣੀ ਹੱਥ 'ਚ ਮੈਂ ਤੇ। ਹੁਣ ਸੋਟੀ ਫੜ ਵੀ ਲੈਣੀ।
ਮੈਂ ਨਹੀਂ।
ਨਹੀਂ, ਜਦੋਂ ਵੇਖੋ ਭੱਜਣ ਭੱਜਣ ਪੈ
ਉਹ ਆਂਟੀ ਜੀ ਦੋ ਵਾਰੀ ਘੁਮਾਤਾ ਨੇ ਮੈਨੂੰ।
ਤੇ ਹੁਣ ਮੈਂ ਸੋਟੀ ਲੈਣਾ।
ਮੈਂ ਜਦੋਂ ਕਹਿੰਦਾ, ਮੈਂ ਉਹਨੂੰ ਕਹਿਣਾ ਥੋੜੀ ਹੈ, ਮੈਂ ਸਿੱਧਾ ਦੌੜ ਜਾਣਾ। ਮੈਂ ਕਹਿਣਾ ਨਹੀਂ ਇਹਨੂੰ ਭੱਜਣਾ, ਮੈਂ ਫਿਰ ਨਹੀਂ ਨਾ।
ਚੱਲ ਚੱਲ ਤੂੰ ਦੌੜ ਦੌੜ ਤੂੰ, ਮੈਂ ਵੇਖਦੀ ਕਿਵੇਂ ਦੌੜ।
ਨਹੀਂ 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 ਜਾਣਾ।
ਚੱਲ ਦੌੜ।
ਦੱਸ ਕੇ ਥੋੜੀ ਦੌੜਾਂਗਾ, ਦੱਸ ਕੇ ਥੋੜੀ ਦੌੜਾਂਗਾ।
ਹੁਣ ਦੌੜੀ ਵੀ ਨਾ, ਧਮਕੀ ਲਾਈ ਨਾ ਮੈਨੂੰ ਦੁਬਾਰਾ, ਦਿਮਾਗ ਖਰਾਬ ਕਰਤਾ ਹੈ।
ਲਾਣੀ ਨਹੀਂ। ਹੁਣ ਤੇ ਕਰਕੇ ਵਿਖਾਣਾ।
ਕੰਮ ਕੰਮ ਕਰ ਲੈ ਮੇਰਾ। ਮੈਂ ਸੱਚੀ ਮੈਂ ਬੜੀ ਪਰੇਸ਼ਾਨ ਹੈਗੀ। ਕੰਮ ਕੀਤਾ ਔਰ ਸੂਟ ਬਣਾਣਾ ਹੈ।
ਕੰਮ ਕਰਨ ਲੱਗਾ ਵਾਂ, ਸੂਟ ਘਰ ਪਿਆ ਲਿਆ, ਘਰ ਬਣਾਣਾ, ਘਰ ਬਣਾਉਣਾ ਸੂਟ, ਚੱਲਿਆ ਵਾਂ।
ਸੱਚ- ਇੱਕ ਗੱਲ ਦੱਸ ਮੈਨੂੰ ਟੇਲਰ ਸਾਹਿਬ ਜੀ, ਨ- ਸੱਚੀ ਮੁੱਚੀ ਟ੍ਰੇਨ ਲੇਟ ਹੀ ਹੈ ਨਾ?
ਹਾਂਜੀ।
ਕਰਵਾਤੀ ਸੀ ਟ੍ਰੇਨ ਲੇਟ?
ਉਹ ਮੈਡਮ ਘੰਟੇ ਘੰਟੇ ਪਿੱਛੋਂ ਟ੍ਰੇਨਾਂ ਜਾਂਦੀਆਂ ਨੇ। ਕਿਹੜੇ ਟ੍ਰੇਨ ਕਿਹੜੇ ਨਾਲ? ਮੈਂ ਤੇ ਹਵਾ 'ਚ ਗੱਲ ਕੀਤੀ ਸੀ। ਉਹ ਇੱਕ ਵਜੇ ਟ੍ਰੇਨ, ਫਿਰ ਦੋ ਵਜੇ ਫਿਰ ਟ੍ਰੇਨ, ਤਾਂ ਹੀ ਮੈਂ ਕਹਿੰਦਾ ਪਿਆ ਹਾਂ। ਤੇ ਉਹ ਉਹ ਇਹੀ ਸਮਝੇਗੀ ਕਿ ਉਹ ਬਾਰਾਂ ਵਜੇ ਟ੍ਰੇਨ ਦੋ ਵਜੇ ਚੱਲੀ ਹੈ, ਜਦ ਕਿ ਉਹ ਟ੍ਰੇਨ ਨੂੰ ਦੋ ਵਜੇ ਹੀ ਜਾਣੀ ਸੀ। ਉਸ ਤੋਂ ਬਾਅਦ ਇੱਕ ਵਜੇ, ਉਸ ਤੋਂ ਪਹਿਲੇ ਇੱਕ ਵਜੇ ਹੀ ਜਾਣੀ ਸੀ।
ਚੱਲ ਛੱਡ ਨਾ ਸਾਰੀਆਂ ਗੱਲਾਂ ਤੇ ਕੰਮ।
ਠੀਕ ਹੈ, ਤੁਹਾਡਾ ਖੁਸ਼ ਗਈ ਨਾ?
ਖੁਸ਼ ਗਈ ਹੈ। ਜੇ ਉਹਨੂੰ ਨਾ ਨਾ ਸੂਟ ਦਿੱਤਾ ਨਾ, ਮੇਰਾ ਸਿਰ ਫਾੜ ਦੇਣਾ।
ਚਲੋ ਮੈਂ ਘਰ ਚੱਲਿਆ ਫਿਰ।
ਉਹ ਇਹੋ ਜਿਹੀ ਜਨਾਨੀ ਹੈਗੀ ਆ, ਉਹ ਇੱਟ ਘਰੋਂ ਲੈ ਕੇ ਸਿਰ ਫਾੜਨ ਵਾਲੀ ਹੈ ਸੱਚੀ ਮੁੱਚੀ ਵਿੱਚ।
ਚੱਲ
ਤੈਨੂੰ ਕੀ ਪਤਾ ਕਿਹੋ ਜਿਹੇ ਗਾਹਕ ਆ ਉਹ। ਪੈਸੇ ਵੱਲੋਂ ਕੋਈ ਗੱਲ ਨਹੀਂ, ਪਰ ਜਦੋਂ ਉਹਨੂੰ ਗੁੱਸਾ ਆਉਂਦਾ ਨਾ, ਫਿਰ ਨਹੀਂ ਮੈਂ ਬਰਦਾਸ਼ਤ।
ਚਲੋ ਮੈਂ ਚੱਲਿਆ ਘਰ ਦੇ ਸੂਟ ਸੀਨਾ ਜਾ ਕੇ ਉਹਨਾਂ ਦਾ।
ਘਰ ਨਹੀਂ, ਚੁੱਪ ਕਰਕੇ ਇੱਥੇ ਹੀ ਸਿਲਾਈ ਕਰ ਮੇਰੇ ਸਾਹਮਣੇ ਆ ਮਸ਼ੀਨ। ਆਂਟੀ ਜੀ, ਮਾਤਾ ਰੈਸਟ।
ਚੱਲ ਮੈਂ ਘੰਟਾ ਕੁ ਸੌਂ ਜਾਂਦੀ, ਰੈਸਟ ਕਰ ਲੈਂਦੀ
ਆਂਟੀ ਜੀ,
ਤੁਸੀਂ ਲ- ਜੀ ਰੋਟੀ ਰੋਟੀ ਖਾ ਲਓ,
ਆ ਕਿਉਂਕਿ ਸਵੇਰ ਦੀ ਮੈਂ ਲੱਗੀ ਹੋਈ ਆ। ਚੱਲ ਮੈਂ
ਮਾ ਇਹਨੂੰ ਤਾਂ ਵੈਸੇ ਹੀ ਬਹਾਨਾ ਚਾਹੀਦਾ ਹੈ।
ਨਾਸ਼ਤਾ ਨੁਸ਼ਤਾ ਕਰ ਲਓ।
ਆ ਤੁਹਾਡਾ ਗੱਲ ਕਿਹੜਾ ਦਾ ਆ ਦੱਸ, ਸਵੇਰ ਦੀ ਮੈਂ ਲੱਗੀ ਹੋਈ ਆ ਕੰਮ ਕਰ, ਚੱਲ ਅੱਧਾ
ਬਹਾਨਾ ਕਾਹਦਾ ਜੀ ਦਾ? ਉਹਨੇ ਕੰਮ ਕਰਕੇ ਲੈਣੇ ਪੈਸੇ ਕਿ ਇੰਜ ਤੂੰ ਫਰੀ ਤੂੰ ਵੀ ਤੁਸੀਂ ਦੇ ਦਿੰਦੇ, ਦੱਸੋ। ਹਾਂ,
ਆਂਟੀ ਜੀ ਭੱਜ
ਕੁ ਘੰਟਾ ਹੋ ਆ।
ਦੋ ਸਲਵਾਰਾਂ ਉਹਨਾਂ ਨੇ ਕੱਢ ਲਈਆਂ ਨੇ। ਮੈਂ ਆਇਆ, ਉਹ ਮੈਂ ਆਇਆ ਟੇਲਰ ਲੈ
ਬਹੁਤੇ ਨਾ ਇੱਕ ਮੈਂ ਮੈਂ ਬਾਰ ਬਾਰ ਤੈਨੂੰ, ਮੇਰੀ ਬਾਂਹ ਪੀੜ ਹੋਣ ਲੱਗ ਪਈ ਤੈਨੂੰ ਖਿੱਚ ਖਿੱਚ ਕੇ। ਇੱਥੇ ਬਹਿ ਜਾ ਚੁੱਪ ਕਰਕੇ।
ਬਹਿ ਗਿਆ ਹੁਣ ਸੂਟ ਆਪੇ।
ਹੁਣ
ਇੰਜ ਕਰੋ, ਸੂਟ ਮੇਰੇ ਘਰੋਂ ਲੈ ਕੇ ਆਓ।
ਮੈਂ ਆਪੇ ਲੈ ਆਵਾਂਗੀ, ਹਿੱਲਣਾ ਨਹੀਂ ਇੱਥੋਂ ਅੱਜ ਬਸ।
ਮੈਂ ਸੂਟ ਲੈਣ ਚੱਲਿਆ ਘਰ ਤੇ ਫਿਰ ਵੀ ਲਾਈ ਜਾਂਦੇ ਨੇ।
ਮੈਂ ਕਿਹਾ ਕਿਤੇ ਨਹੀਂ ਜਾਣਾ, ਇੱਥੇ ਬੈਠੇ ਰਹੇ।
ਆ ਚੱਲ ਕੋਈ ਗੱਲ ਨਹੀਂ ਗੀ। ਚੱਲ
ਆਂਟੀ ਜੀ, ਤੁਸੀਂ ਰੈਸਟ ਕਰੋ,
ਹਾਏ ਰੱਬਾ, ਕਿਹੜੀ
ਹਾਂ
ਤੁਸੀਂ ਰੈਸਟ ਕਰੋ,
ਮੈਡਮ ਟੱਕਰ ਗਈ ਮੈਨੂੰ,
ਹਾਂ, ਮੈਂ ਅੱਧਾ ਕੁ ਘੰਟਾ ਸੌਂਦੀ ਆ।
ਠੀਕ ਹੈ?
ਕਮਾਲ ਹੋ ਗਈ ਹੈ।
ਮੇਰਾ ਮਤਲਬ ਮੈਂ ਰੋਟੀ ਰੋਟੀ ਖਾਂਦੀ ਆ ਨਾ, ਉਹਨਾਂ ਚ ਨਾਸ਼ਤਾ ਕਰ ਲਵਾਂ।
ਉਹ ਰੋਟੀ ਖਾ ਤੇ ਲਈਓ, ਕਿੰਨੀਆਂ ਰੋਟੀਆਂ ਖਾਣੀਆਂ ਈ?
ਆ ਹਾਏ ਹਾਏ ਹਾਏ, ਤੇ ਵੀ ਇੱਕ ਮਿੰਟ ਹੋਰ ਖਾ ਲਵਾਂ, ਚਾਹ ਨਾਲੇ ਘੁੱਟ ਪੀ ਲਵਾਂ ਨਾ।
ਸਾਰਾ ਹੋਟ ਕੇਸ ਖਾਲੀ ਪਿਆ ਵੇ। ਨਹੀਂ, ਮੈਂ ਇੱਥੇ ਢਾਬਾ ਖੋਲ ਕੇ ਬੈਠੀ ਆ? ਕਦੀ ਉਹਨੂੰ ਮਿੰਟ ਬਾਅਦ ਚਾਹ ਚਾਹੀਦੀ, ਪਤਾ ਨਹੀਂ ਕਿਹੋ ਜਿਹੇ ਨਮੂਨੇ ਵੱਲੇ ਪਏ ਮੇਰੇ।
ਹਾਏ ਹਾਏ, ਆਹੋ ਦੱਸ, ਹੁਣ ਤਾਂ ਘੁੱਟ ਚਾਹ ਤੇ ਪੀ ਲਵਾਂ, ਹੁਣ ਸਵੇਰ ਦੀ ਪੀਤੀ ਹੋਈ ਆ।
ਤੁਹਾਡੀ ਇੱਕ ਗੱਲ ਦੱਸੋ, ਇੱਕ ਗੱਲ ਦੱਸੋ, ਤੇਰਾ ਰੇਟ ਕਿੰਨੇ ਵਧਾਇਆ ਸਲਵਾਰਾਂ ਦਾ? ਅੱਜ ਤੂੰ ਮੈਨੂੰ ਸੱਚ ਦੱਸ ਤੇ ਆ ਰੇਟ ਕਿੰਨੇ ਵਧਾਇਆ?
ਹਾਂ। ਹਾਏ ਹਾਏ, ਕਿਉਂ, ਕੀ ਹੋ ਗਿਆ?
ਕਿੰਨੇ ਵਧਾਇਆ ਰੇਟ ਮੈਨੂੰ ਅੱਜ ਦੱਸ।
ਹਾਏ ਹਾਏ,
ਇਹ ਜਦੋਂ ਦਾ ਆਇਆ ਨਾ ਤੂੰ ਵੀ ਇੱਕ- ਤੇਰੇ ਕੋਲ ਕੰਮ ਨਹੀਂ ਹੱਥੋਂ ਨਿਕਲਦਾ। ਕੀ ਚੱਕਰ ਹੈਗਾ ਤੁਹਾਡੇ ਦੋਵਾਂ ਦਾ? ਕੀ ਚੱਕਰ ਹੈ?
ਆਹੇ ਸਾਡਾ ਕੀ ਚੱਕਰ ਹੈਗਾ ਵਾ, ਦੱਸ।
ਆਹ ਕਹਾਣੀ ਕੀ ਹੈ? ਕਹਾਣੀ ਕੀ ਹੈ ਅੱਜ ਮੈਨੂੰ ਦੱਸ।
ਐ ਮੇਰੀ ਮਾਂ ਹੈ, ਮੈਂ ਤਾਂ ਪੁੱਤ ਆਹ ਕਹਾਣੀ ਹੈ।
ਹਾਂ
ਨਹੀਂ, ਮਾਤਾ ਸਾਡੀ ਐਡੀ ਚੰਗੀ, ਉਹਨੇ ਕਦੀ ਅੱਜ ਤੱਕ ਪੈਸੇ ਨਹੀਂ ਵੱਧ ਲਗਵਾਏ, ਸਲਵਾਰ ਦਾ ਰੇਟ ਨਹੀਂ ਵਧਾਇਆ।
ਤੇ ਮੈਂ ਮਾਤਾ ਦੀ ਗੱਲ ਕਰ, ਜਦੋਂ ਇਹ ਪੰਜ ਸਾਲ ਤੋਂ ਕੰਮ ਕਰਨ ਡਈ ਆ ਤਾਂ ਇੱਕ ਰੁਪਈਆ ਨਹੀਂ ਵਧਾਇਆ ਤੇ ਪੰਜ ਸਾਲ ਤੋਂ ਦਸ ਰੁਪਏ ਵਧਾ ਦਿੱਤੇ ਨੇ, ਕੀ ਹੋ ਗਿਆ?
ਤੈਨੂੰ ਇੱਕ ਰੇਟ ਕਿਉਂ ਵਧਾਇਆ ਇਹਨੇ?
ਆਖਰ ਆ ਗਈ ਹੋਈ।
ਆਹੋ, ਕੋਈ ਅਸੀਂ ਇੰਨੇ ਥੋੜੀ ਵਧਾਏ ਨੇ ਇਹ।
ਤੇ ਮੈਂ ਸਵਾਈ ਵਧਾਈ ਹੈ, ਮੈਂ
ਤੈਨੂੰ ਪਤਾ ਹੀ ਮੰਗੇ
ਕਿੰਨੀ
ਸਵਾਈ।
ਤੈਨੂੰ ਮੇਰੀ ਗੱਲ ਸੁਣ, ਮਹਿੰਗਾਈ ਦਾ ਸਮਾਂ ਹੈ।
ਤੇ ਮਾਤਾ ਮੈਨੂੰ ਦੱਸਣ ਵੀ ਤਿੰਨ ਵਾਰੀ ਸਵਾਈ ਵਧਾਈ ਗਈ ਸੀ।
ਆਹੋ, ਉਹ ਹੀ ਕਹਿਣਾ।
ਪਹਿਲੇ ਦੋ ਸੌ ਲੈਂਦੇ ਸੀ, ਫਿਰ ਢਾਈ ਸੌ ਲੈਂਦੇ, ਫਿਰ ਤਿੰਨ ਸੌ ਲਿੱਤਾ, ਹੁਣ ਸਾਢੇ ਤਿੰਨ ਸੌ ਕੀਤਾ ਇਹ। ਤਾਂ ਮਾਤਾ ਦੇ ਪੈਸੇ ਕਿੰਨੇ ਵਧਾਣੇ ਸੀ?
ਆਹ ਤੇ ਹੋ ਗਈ ਮਹਿੰਗਾਈ।
ਆਪਣਾ ਵੀ ਦਿਮਾਗ ਵਰਤ ਲਈਦਾ। ਇਹੋ ਜਿਹੇ ਬੰਦੇ ਨੇ ਪਤਾ ਨਹੀਂ ਅੱਜ ਟਿਕਣਾ, ਨਹੀਂ ਟਿਕਣਾ। ਪਤਾ ਵੇ ਕਿੰਨਾ ਪਰੇਸ਼ਾਨ ਹੈਗੀ ਆ, ਤੈਨੂੰ ਪਤਾ ਹੀ ਹੈ।
ਆਏ ਹੈ ਧੀ, ਤੇ ਮੈਂ ਕਹਿੰਦਾ ਕਿੰਨੀ ਕੁ ਵਧਾ ਦੇ, ਦਸ ਰੁਪਏ ਕੀ ਚੀਜ਼ ਹੁੰਦੀ ਹੈ?